ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਤੁਹਾਡੇ ਵਾਸਤੇ ਆਪਾਂ ਨਿਊ ਕਲੈਕਸ਼ਨ ਲੈ ਕੇ ਫੇਰ ਹਾਜ਼ਰ ਹੋਏ ਹਾਂ ਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਆ। ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਆਪਾਂ ਅੱਜ ਜਿਹੜਾ ਅੱਜ ਦਾ ਸਟੱਫ ਲੈ ਕੇ ਆਏ ਆ, ਅੱਜ ਆਪਾਂ ਮਡਾਲ ਕਾਟਨ ਦੇ ਵਿੱਚ ਲੈ ਕੇ ਆਏ ਆ। ਜਿਹੜਾ ਅੱਜ ਦਾ ਸਟੱਫ ਹੈ, ਬਹੁਤ ਹੀ ਇੱਕ ਪ੍ਰੀਮੀਅਮ ਕੱਪੜੇ ਦੇ ਵਿੱਚ ਹੈ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਆਏ ਨੇ ਤੇ ਇਹ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਆ, ਉਹਨਾਂ ਨੂੰ ਲੋਕੇਸ਼ਨ ਜ਼ਰੂਰ ਦੱਸ ਦਿੰਦੇ ਆ। ਜਿਹੜੀ ਆਪਣੀ ਸ਼ਾਪ ਹੈ, ਇਹ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਆਪਾਂ ਜਿਹੜੀ ਗੁਰੂ ਨਾਨਕ ਵਾਲੇ ਵੱਜਦੇ ਆਂਗੇ, ਆਪਣੀ ਸ਼ਾਪ ਦਾ ਨਾਮ Guru Nanak cloth house Maisar khana ਹੈ। ਤੇ ਇਹ ਆਪਣੀ ਲੋਕੇਸ਼ਨ ਸੀਗੀ। ਜਿਹੜੇ ਨਵੇਂ ਚੈਨਲ ਤੇ ਆਉਂਦੇ ਆ ਭੈਣ ਭਰਾ, ਜ਼ਰੂਰ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਅਸੀਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਣੇ ਆ ਤੇ ਤੁਹਾਡੇ ਕੋਲੇ ਨੋਟੀਫਿਕੇਸ਼ਨ ਜਲਦੀ ਪਹੁੰਚ ਜਾਇਆ ਕਰੂਗਾ। ਤੇ ਤੁਸੀਂ ਸਾਡੀਆਂ ਰੀਲਾਂ ਨੂੰ ਇੰਨਾ ਇੰਨਾ ਪਿਆਰ ਦਿੰਦੇ ਹੋ ਤੇ ਸਾਡੇ ਤੇ ਵਿਸ਼ਵਾਸ ਕਰਕੇ ਸਾਡੇ ਕੋਲੋਂ ਮਾਲ ਮੰਗਾਉਂਦੇ ਹੋ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣੇ ਆਪਾਂ ਰਲ ਕੇ ਦੇਖਾਂਗੇ ਸੋਹਣੇ ਸੋਹਣੇ ਸੂਟ। ਅੱਜ ਮੇਰੇ ਕੋਲੇ ਇੱਕ ਵੱਖਰੀ ਕਲੈਕਸ਼ਨ ਆਈ ਹੈ ਤੇ ਜਿਹਦਾ ਸਟੱਫ ਹੈਗਾ ਮਡਾਲ ਕਾਟਨ ਦਾ। ਮਡਾਲ ਦਾ ਜਿਹੜਾ ਕੱਪੜਾ ਹੁੰਦਾ, ਉਹ ਬਹੁਤ ਹੀ ਠੰਡਾ ਹੁੰਦਾ ਗਰਮੀ ਦੇ ਵਿੱਚ ਤੇ ਬਹੁਤ ਹੀ ਕੰਫਰਟੇਬਲ ਹੁੰਦਾ। ਇਹਦੇ ਕੁਝ ਮੇਰੇ ਕੋਲ ਡਿਜ਼ਾਈਨ ਹੈਗੇ ਨੇ, ਕੱਟਣ ਵਾਲੇ ਨੇ, ਕੁਝ ਮੈਂ ਜਿਹੜੇ ਇਹਦੇ ਕਟਿੰਗ ਕੀਤੀ ਹੈ ਤੇ ਮੈਂ ਤੁਹਾਨੂੰ ਅੱਜ ਅੱਧੀ ਵੈਰਾਈਟੀ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਉਂਗੀ। ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਤੇ ਇਹਦੇ ਵਿੱਚ ਜੇ ਤੁਸੀਂ ਆਲ ਓਵਰ ਲੈਣੇ ਆ ਤਾਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗਾਂ ਵੀ ਮੈਂ ਤੁਹਾਨੂੰ ਦਿਖਾਉਂਗੀ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਤੇ ਮੈਂ ਤੁਹਾਨੂੰ ਜਿਹੜੀ ਕਟਿੰਗ ਕਰੀ ਹੈ, ਸ਼ੁਰੂ ਆਪਾਂ ਕਰਦੇ ਹਾਂ ਉਸ ਤੋਂ। ਤੇ ਜਿਵੇਂ ਸਾਡੇ ਕੋਲੇ ਐਸ, ਤੁਸੀਂ ਇਹਨੂੰ ਕੱਪੜੇ ਨੂੰ ਇੱਕ ਵਾਰੀ ਚੈੱਕ ਕਰ ਸਕਦੇ ਹੋ, ਕੱਪੜਾ ਬਹੁਤ ਹੀ ਸੋਹਣਾ ਹੈ। ਆਹ ਲਓ ਜੀ, ਤੁਸੀਂ ਕੱਪੜਾ ਚੈੱਕ ਕਰੋ। ਇਹ ਵਾਲਾ ਕੱਪੜਾ ਮਡਾਲ ਕਾਟਨ ਦਾ ਹੈ ਤੇ ਇਹਦੇ ਜਿਹੜੇ ਡਿਜ਼ਾਈਨ ਆਏ ਨੇ ਨਾ, ਡਿਜ਼ਾਈਨ ਵੀ ਬਹੁਤ ਇੱਕ ਕਲਾਸੀਕਲ ਡਿਜ਼ਾਈਨ ਨੇਗੇ ਤੇ ਪ੍ਰਿੰਟ ਬਹੁਤ ਸੋਹਣੇ ਨੇਗੇ। ਇਹਦਾ ਕੱਪੜੇ ਦੇ ਵਿੱਚ ਬੁਣਤੀ ਹੈ, ਬਹੁਤ ਸੋਹਣਾ ਗਰਮੀ ਵਾਲਾ ਕੰਫਰਟੇਬਲ ਕੱਪੜਾ ਹੈ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ। ਇਹ ਕੱਪੜਾ ਸਟਿਚ ਕਰਕੇ ਮੈਂ ਵੀ ਪਾਇਆ ਹੋਇਆ ਸੂਟ, ਬਹੁਤ ਹੀ ਸੋਹਣਾ ਲੱਗਦਾ। ਇਹਦੇ ਵਿੱਚ ਨਿੱਕਾ ਨਿੱਕਾ ਬੁਣਤੀ ਜੀ ਹੈ, ਬਹੁਤ ਹੀ ਸੋਹਣਾ ਸਟੱਫ ਹੈ। ਇਹਦੇ ਵਿੱਚ ਵੀ ਤੁਹਾਨੂੰ ਕਈ ਸੂਟ ਮੈਂ ਦੇਵਾਂਗੀ। ਤੁਸੀਂ ਸਾਡੇ ਕੋਲੋਂ 20-20, 15-15 ਸੂਟ ਇਹਦੇ ਇਕੱਠੇ ਲੈ ਸਕਦੇ ਹੋ। ਤੁਸੀਂ ਇਹਦਾ ਸਟੱਫ ਦੇਖੋ, ਐਸ ਰੋਡ ਤੇ ਇਹਦੀ ਬੁਣਤੀ ਚੈੱਕ ਕਰੋ, ਬਹੁਤ ਹੀ ਸੋਹਣੀ ਬੁਣਤੀ ਹੈ। ਆਪਾਂ ਇੱਕ ਸੂਟ ਤੁਹਾਨੂੰ 800 ਰੁਪਏ ਦਾ ਦੇਵਾਂਗੇ। ਜਦੋਂ ਤੁਸੀਂ ਸਾਡੇ ਕੋਲੋਂ ਦੋ ਸੂਟ ਲਓਗੇ ਤਾਂ ਅਸੀਂ 1500 ਰੁਪਏ ਦੇ ਤੁਹਾਨੂੰ ਦੋ ਸੂਟ ਦੇਵਾਂਗੇ। ਬਹੁਤ ਸੋਹਣਾ ਕੱਪੜਾ ਹੈ ਤੇ ਬਹੁਤ ਹੀ ਸੋਹਣੇ ਇਹਨਾਂ ਦੇ ਡਿਜ਼ਾਈਨ ਆ। ਇਹਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਜਿਹੜੇ ਸੂਟ ਹੈਗੇ ਨੇ ਮਿਲ ਜਾਣਗੇ। ਇਹ ਵੀ ਸਾਡੇ ਕੋਲੇ ਲੰਪ ਹੈਗਾ, ਆਪਾਂ ਇਹਦੀ ਕਟਿੰਗ ਹਜੇ ਕਰਨ ਵਾਲੀ ਬਾਕੀ ਹੈ ਤੇ ਬਹੁਤ ਹੀ ਸੋਹਣੇ ਸੂਟ ਨੇਗੇ। ਇਹਨੂੰ ਤੁਸੀਂ ਕੰਟਰਾਸਟ ਕੰਬੀਨੇਸ਼ਨ ਵੀ ਕਰ ਸਕਦੇ ਹੋ ਤੇ ਆਲ ਓਵਰ ਵੀ ਤੁਸੀਂ ਰੱਖ ਸਕਦੇ ਹੋ ਇਸ ਸੂਟ ਨੂੰ। ਤੇ ਇਸ ਤੋਂ ਬਾਅਦ ਜਿਹੜਾ ਸੂਟ ਮੇਰੇ ਕੋਲ ਸਟਿਚ ਕੀਤਾ ਹੋਇਆ, ਮੇਰੇ ਪਾਇਆ ਹੋਇਆ ਸੂਟ ਹੈ, ਮੈਂ ਉਹ ਵੀ ਤੁਹਾਨੂੰ ਦਿਖਾਉਣੀ ਹੈ ਖੋਲ ਕੇ। ਆਹ ਲਓ ਜੀ, ਇਹ ਕੱਪੜਾ, ਇਹ ਫਲਾਰ ਵੀ ਬਹੁਤ ਸੋਹਣਾ ਹੈਗਾ। ਤੇ ਸਾਰਾ ਕੱਪੜਾ ਜਿਹੜਾ ਤੁਹਾਨੂੰ ਸਰਪਲੱਸ ਦੇ ਵਿੱਚ ਮਿਲੂਗਾ। ਜਿਹੜਾ ਇਹਦਾ 3.5 ਮੀਟਰ ਦੀ ਕਟਿੰਗ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਤੇ ਡਿਜ਼ਾਈਨ ਕਲਰ ਇਹਦੇ ਬਹੁਤ ਸੋਹਣੇ ਨੇਗੇ। ਤੇ ਇੱਕ ਸੂਟ ਆਪਾਂ ਤੁਹਾਨੂੰ 800 ਦਾ ਦੇਵਾਂਗੇ ਤੇ ਦੋ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰੋਗੇ ਤੇ ਤੁਹਾਨੂੰ 1500 ਦੇ ਦੇਵਾਂਗੇ। ਤੁਸੀਂ ਸਾਡੇ ਕੋਲ, ਸਾਡਾ ਆਨਲਾਈਨ ਦਾ ਕੰਮ ਹੈਗਾ, ਤੁਸੀਂ ਸਾਡੇ ਕੋਲੋਂ ਇੱਕ ਸੂਟ ਵੀ ਬਾਏ ਕਰ ਸਕਦੇ ਹੋ, ਦੋ ਸੂਟ ਵੀ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ, ਕਿਉਂਕਿ ਸਾਡਾ ਆਨਲਾਈਨ ਦਾ ਕੰਮ ਹੈਗਾ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਇਹ ਸਾਰੀ ਮੇਰੀ ਆਨਲਾਈਨ ਵਾਸਤੇ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਸੂਟ ਦਿੰਨੀ ਆ। ਇਸ ਡਿਜ਼ਾਈਨ ਦੇ ਵਿੱਚ ਤੁਸੀਂ ਮੇਰੇ ਕੋਲੋਂ ਲੈ ਸਕਦੇ ਹੋਗੇ। ਆਹ ਲਓ ਜੀ, ਕਈ ਸੂਟ ਮੇਰੇ ਕੋਲੇ ਇਹਦੀ ਕਟਿੰਗ ਹੋ ਗਈ, ਕੁਛ ਮੇਰੇ ਕੋਲੇ sale ਹੋ ਗਏ ਨੇ, 100 ਮੀਟਰ ਦਾ ਲੰਪ ਇਹਦਾ ਆਇਆ ਸੀਗਾ। ਆਹ ਲਓ ਜੀ, ਇਹਦੇ ਚ 6-7 ਜਿਹੜੇ 8 ਸੂਟ ਤੁਹਾਨੂੰ ਮਿਲ ਸਕਦੇ ਨੇਗੇ। ਤੇ ਇੱਕ ਸੂਟ ਆਪਾਂ ਤੁਹਾਨੂੰ 800 ਦਾ ਦੇਵਾਂਗੇ ਤੇ ਦੋ ਸੂਟ ਤੁਸੀਂ ਸਾਡੇ ਕੋਲੋਂ ਲਓਗੇ ਤਾਂ ਅਸੀਂ ਤੁਹਾਨੂੰ 1500 ਦੇ ਦੇਵਾਂਗੇ। ਤੇ ਕੱਪੜਾ ਜਦੋਂ ਤੁਹਾਡੇ ਕੋਲੇ ਆਊਗਾ, ਬਾ ਕਮਾਲ ਦਾ ਕੱਪੜਾ, ਬਹੁਤ ਹੀ ਸੋਹਣਾ ਸਟੱਫ ਹੈ ਤੇ ਇੰਨਾ ਵਧੀਆ ਪੋਲਾ ਤੇ ਮਖਮਲੀ ਕੱਪੜਾ, ਮੇਰੇ ਪਾਇਆ ਮੈਨੂੰ ਫੀਲ ਹੀ ਨਹੀਂ ਹੁੰਦਾ ਗਰਮੀ ਦੇ ਵਿੱਚ ਵੀ ਕੱਪੜਾ ਇੰਨਾ ਵਧੀਆ ਹੈਗਾ ਇਹ। ਤੇ ਜਦੋਂ ਤੁਹਾਡੇ ਕੋਲੇ ਪਹੁੰਚੂਗਾ ਤੇ ਵਾਓ ਹੋ ਜਾਣੀ ਹੈ। ਆਹ ਲਓ ਜੀ, ਇਹ ਸੀਗੇ ਇਸ ਦੇ ਸੂਟ। ਇਸ ਤੋਂ ਬਾਅਦ ਮੇਰੇ ਕੋਲੇ ਅਗਲਾ ਡਿਜ਼ਾਈਨ ਆ ਗਿਆ, ਇਹ ਆ ਗਿਆ ਕ੍ਰਸ਼ ਕਾਟਨ ਤੇ। ਆਹ ਲਓ ਜੀ, ਇਹ ਕ੍ਰਸ਼ ਕਾਟਨ ਦਾ ਕੱਪੜਾ ਹੈ ਤੇ ਰੇਂਜ ਅੱਜ ਸਾਰਿਆਂ ਦੀ ਸੇਮ ਹੋਊਗੀ। ਆਹ ਲਓ ਜੀ, ਇਸ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਨਾਲ ਦੀ ਨਾਲ ਸਾਡਾ ਡੈਮੋ ਕੀਤਾ, ਕਿਉਂਕਿ ਅਸੀਂ ਜਿਹੜੀਆਂ ਮੈਚਿੰਗ ਹੈ ਅਸੀਂ ਖੁਦ ਤਿਆਰ ਕਰਦੇ ਹਾਂ, ਇਹਨਾਂ ਦੇ ਵਿੱਚ ਮੈਂ ਤੁਹਾਨੂੰ ਮੈਚਿੰਗਾਂ ਵੀ ਦਿਖਾਉਣੀ ਆ। ਆਹ ਲਓ ਜੀ, ਜਿਹੜਾ ਆਹ ਵਾਲਾ ਸਟੱਫ ਹੈ, ਇਹਦੇ ਵਿੱਚ ਤੁਹਾਨੂੰ ਮੈਚਿੰਗ ਵੀ ਮਿਲ ਜੂਗੀ, ਆਲ ਓਵਰ ਵੀ ਮਿਲ ਜੂਗਾ। ਤੇ ਸਾਰੇ ਸੂਟਾਂ ਦੇ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਇਹ ਸਾਡੀਆਂ ਸਾਰਿਆਂ ਦੀਆਂ ਮੈਚਿੰਗਾਂ ਲੱਗੀਆਂ ਹੋਈਆਂ। ਆਹ ਲਓ ਜੀ, ਇਸ ਦੇ ਵਿੱਚ ਵੀ ਤੁਹਾਨੂੰ ਮੈਚਿੰਗ ਮਿਲ ਜੂਗੀ। ਇਹ ਵੀ ਮੇਰੇ ਕੋਲੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਗੀ, ਮੇਰੇ ਕੋਲੇ ਹੈਗਾ। ਤੁਸੀਂ ਮੇਰੇ ਕੋਲੋਂ ਆਲ ਓਵਰ ਬਾਏ ਕਰਨਾ, ਆਲ ਓਵਰ ਵੀ ਤੁਸੀਂ ਬਾਏ ਕਰ ਸਕਦੇ ਹੋ ਤੇ ਮੈਚਿੰਗ ਬਾਏ ਕਰਨਾ, ਮੈਚਿੰਗ ਦੀ ਵੀ ਸਾਡੀ 750 ਰੁਪਏ ਰੇਂਜ ਹੋਊਗੀ। ਆਹ ਲਓ ਜੀ, ਆਹ ਵੀ ਡਿਜ਼ਾਈਨ ਸਾਡੇ ਕੋਲੇ ਹੈਗਾ। ਸਾਰੇ ਡਿਜ਼ਾਈਨ ਜਿਹੜੇ ਸਾਡੇ ਕੋਲੇ ਅਵੇਲੇਬਲ ਨੇ, ਸਾਰੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਗੀ। ਆਹ ਲਓ ਜੀ, ਇਸ ਤੋਂ ਬਾਅਦ ਇਹ ਕਰੀਮ ਵਾਲਾ ਆ ਗਿਆ। ਇਹਨਾਂ ਦੀ ਸਾਰਿਆਂ ਦੀ ਰੇਂਜ 750 ਰੁਪਿਆ ਹੋਊਗੀ ਤੇ ਇੱਕ ਸੂਟ ਤੁਸੀਂ ਸਾਡੇ ਕੋਲੋਂ ਲਓਗੇ। ਆਹ ਵਾਲੀ ਚੀਜ਼ ਮੋਡਲ ਤੇ ਹੈਗੀ, ਇਹ ਸਾਰੀ ਮੋਡਲ ਦੀ ਮੈਚਿੰਗ ਹੈ। ਆਹ ਲਓ ਜੀ, ਇਹ ਤੁਸੀਂ ਸਾਡੀਆਂ ਰੀਲਾਂ ਦੇ ਵਿੱਚ ਵੀ ਅਸੀਂ ਸਾਡੇ ਕੋਲੇ, ਕਿਉਂਕਿ ਅਸੀਂ ਹਰ ਰੀਲ ਦੇ ਵਿੱਚ ਸੂਟ ਇਹ ਤਾਂ ਪਾਉਂਦੇ ਹੁੰਦੇ ਆ, ਸਾਡੇ ਕੋਲੇ ਘੱਟੋ ਘੱਟ 40-50 ਸੂਟ ਹੁੰਦੇ ਨੇ। 40-50 ਸੂਟਾਂ ਤੁਸੀਂ ਅੱਧ ਕਰਕੇ ਲਾਓਗੇ ਤਾਂ 100 ਸੂਟ ਘੱਟੋ ਘੱਟ ਬਣ ਜਾਂਦਾ ਹੈ। ਤਾਂ ਸਾਡੇ ਕੋਲੇ ਅਸੀਂ ਹਰ ਵੀਡੀਓ ਦੇ ਵਿੱਚ ਮੈਚਿੰਗ ਪਾਉਂਦੇ ਆ, ਹਰ ਵੀਡੀਓ ਦੇ ਵਿੱਚ, ਕਿਉਂਕਿ ਸਾਡੇ ਕੋਲੇ ਉਹ ਮੈਚਿੰਗਾਂ ਵਾਧੂ ਹੁੰਦੀਆਂ ਨੇ, ਤੁਸੀਂ ਸਾਡੇ ਕੋਲੋਂ ਕਿੰਨੀਆਂ ਮਰਜ਼ੀ ਮੰਗਾ ਸਕਦੇ ਹੋ। ਆਹ ਲਓ ਜੀ, ਇਹਦਾ ਸਟੱਫ, ਸਾਰੇ ਕਲਰ ਇਹੋ ਜਿਹੇ ਤੁਹਾਨੂੰ ਇੱਕ ਮਠਾੜੂ ਸ਼ਾਪ ਤੋਂ ਮਿਲਣਗੇ ਮਾਈਸਰਖਾਨੇ ਦੇ ਵਿੱਚੋਂ। ਤੁਸੀਂ ਕਿਤੇ ਸਾਰੀ ਇੰਡੀਆ ਦੇ ਵਿੱਚ ਵਗ ਜਾਓ, ਤੁਹਾਨੂੰ ਇਹ ਨਾ ਡਿਜ਼ਾਈਨ, ਨਾ ਕਲਰ, ਨਾ ਪ੍ਰਿੰਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ, ਕਿਉਂਕਿ ਕੱਪੜਾ ਇਹ ਬਹੁਤ ਸੋਹਣਾ ਹੈ ਤੇ ਮੈਚਿੰਗਾਂ ਵੀ ਜਿਹੜੀਆਂ ਸਾਡੀਆਂ ਹੈਗੀਆਂ ਨੇ, ਸਾਡੀਆਂ ਆਪਦੀਆਂ ਖੁਦ ਦੀਆਂ ਤਿਆਰ ਕੀਤੀਆਂ ਹੁੰਦੀਆਂ ਨੇ ਤੇ ਮੈਚਿੰਗਾਂ ਵੀ ਤੁਹਾਨੂੰ ਗੁੱਡ ਮੈਚਿੰਗਾਂ ਮਿਲਣਗੀਆਂ, ਇਹੋ ਜਿਹੀਆਂ ਮੈਚਿੰਗਾਂ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੀਆਂ। ਤੇ ਮੇਰੇ ਕੋਲੇ ਬਹੁਤ ਸਾਰੀਆਂ ਮੈਚਿੰਗਾਂ ਹੁੰਦੀਆਂ ਜਿਹੜੀਆਂ ਰੀਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ sale ਕਰਦੇ ਹਾਂ। ਆਹ ਲਓ ਜੀ, ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਆ।
ਆਹ ਲਓ ਜੀ, ਅਗਲਾ ਮੋਡਲ ਦਾ ਆਲ ਓਵਰ ਵਾਲਾ। ਤੁਸੀਂ ਸਾਡੇ ਕੋਲੋਂ ਆਲ ਓਵਰ ਲੈਣਾ, ਤੁਹਾਡੀ ਆਪਣੀ ਚੁਆਇਸ ਹੋਊਗੀ। ਜੇ ਤੁਸੀਂ ਸਾਡੇ ਕੋਲੋਂ ਮੈਚਿੰਗ ਲੈਣੀ ਹੈ, ਉਹ ਵੀ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਰੇਂਜ ਸੇਮ ਹੋਊਗੀ, 750 ਰੁਪਈਆ ਸੂਟ ਦੀ। ਦੋ ਸੂਟ ਤੁਸੀਂ ਲਓਗੇ, 750 ਲੱਗੂਗਾ, ਇੱਕ ਸੂਟ ਲਓਗੇ ਤਾਂ ਤੁਹਾਨੂੰ 800 ਦਾ ਦੇਵਾਂਗੇ। ਆਹ ਵਾਲੇ ਡਿਜ਼ਾਈਨ 'ਚ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਤੇ ਇਹ ਵੀ ਡਿਜ਼ਾਈਨ ਦੇਖੋ ਤੁਸੀਂ, ਕਿੰਨੇ ਕਲਾਸੀਕਲ ਡਿਜ਼ਾਈਨ ਆ। ਇਹੋ ਜਿਹੇ ਡਿਜ਼ਾਈਨ ਤੁਹਾਨੂੰ ਕਿਤੋਂ ਵੀ ਲੱਭੇ ਮਿਲਣੇ ਨਹੀਂ। ਤੁਸੀਂ ਕਿਤੇ ਕਿਸੇ ਸ਼ਾਪ ਤੇ ਜਾਇਓ, ਕਿਸੇ ਇੰਡੀਆ 'ਚ ਤੁਸੀਂ ਕਿਸੇ ਵੀ ਮਰਜ਼ੀ ਦੁਕਾਨ ਤੇ ਜਾਇਓ, ਤੁਹਾਨੂੰ ਇਹ ਵਾਲੇ ਡਿਜ਼ਾਈਨ ਮੇਰੇ ਕੋਲੋਂ ਹੀ ਮਿਲਣਗੇ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਮਾਮੀਆਂ, ਮਾਸੀਆਂ, ਭੂਆ ਨੂੰ, ਸਾਰੀਆਂ ਨੂੰ, ਵੀ ਆਪਾਂ ਇੱਕ ਕਲਾਸੀਕਲ ਤੇ ਸੋਹਣੇ ਸੂਟ ਲੈਣੇ ਆ ਤਾਂ ਆਪਾਂ ਗੁਰੂ ਨਾਨਕ ਵਾਲਿਆਂ ਦੇ ਚੱਲੀਏ। ਇਸ ਤੋਂ ਬਾਅਦ ਮੇਰੇ ਕੋਲੇ ਅਗਲਾ ਡਿਜ਼ਾਈਨ ਆ ਗਿਆ ਖਾਦੀ ਮੋਡਲ ਦੇ ਉੱਤੇ। ਆਹ ਲਓ ਜੀ, ਇਹ ਵੀ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣੀ ਆ। ਤੇ ਮੇਰੇ ਕੋਲੇ ਇਹਨਾਂ ਦੀ ਇੱਕ ਧੜੱਲੇ ਨਾਲ sale ਹੈਗੀ। ਬਹੁਤ ਹੀ ਸੋਹਣਾ ਸਟੱਫ ਹੈ, ਇਹ ਖਾਦੀ ਦਾ ਸਟੱਫ ਹੈ। ਤੁਸੀਂ ਇਹਦੇ ਫਲਾਰ ਦੇਖੋ, ਕਿੰਨੇ ਸੋਹਣੇ ਇਹਦੇ ਫਲਾਰ ਨੇ ਤੇ ਹਰੀ ਪੱਤੀ ਦੇ ਨਾਲ ਕੰਬੋ ਹੈ। ਬਾਕੀ ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਸ ਲੋਟ ਤੇ ਸਾਡੇ ਕੋਲੇ ਲੰਪ ਨੇ, ਤੁਸੀਂ ਇਹਦੇ ਚੋਂ ਕਟਵਾ ਸਕਦੇ ਹੋਗੇ। ਆਲ ਓਵਰ ਮੈਚਿੰਗ ਕਰਨਾ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਇੱਕ ਸੂਟ ਆਪਾਂ ਤੁਹਾਨੂੰ 800 ਦਾ ਦੇਵਾਂਗੇ, ਦੋ ਸੂਟ ਤੁਹਾਨੂੰ 1500 ਦੇ ਦੇਵਾਂਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਇਸ ਤੋਂ ਬਾਅਦ ਮੇਰੇ ਕੋਲੇ ਅਗਲਾ ਡਿਜ਼ਾਈਨ ਆ ਗਿਆ, ਤੁਹਾਨੂੰ ਮੈਂ ਇਹ ਵੀ ਦਿਖਾਉਣੀ ਆ। ਇਹਦੀ ਅਸੀਂ ਮੈਚਿੰਗ ਹਜੇ ਤਿਆਰ ਨਹੀਂ ਕੀਤੀ। ਇਹ ਮੇਰੇ ਕੋਲੇ ਐਟ ਏ ਟਾਈਮ ਹਜੇ ਆਲ ਓਵਰ ਹੈ, ਕਿਉਂਕਿ ਸਾਡੇ ਕੋਲੇ ਸਾਨੂੰ ਟਾਈਮ ਹੀ ਨਹੀਂ ਲੱਗਦਾ, ਦਿਨੇ ਕਸਟਮਰ ਹੁੰਦਾ। ਤੇ ਉਸ ਤੋਂ ਬਾਅਦ ਮੈਂ ਸ਼ਾਪ ਤੋਂ ਬਾਅਦ ਹਾਊਸ ਵਾਈਫ ਵੀ ਹਾਂ ਤੇ ਮੇਰਾ ਘਰ ਦਾ ਕੰਮ ਹੋ ਜਾਂਦਾ, ਰੋਟੀ ਪਾਣੀ ਸਾਰਾ ਕਰਨਾ ਤੇ ਬਹੁਤ ਸਾਰੇ ਮੈਨੂੰ ਕੰਮ ਹੋ ਜਾਂਦੇ ਨੇ। ਸ਼ਾਮ ਤੱਕ ਦੇਖੋ ਬੰਦਾ ਇੱਕ ਮਸ਼ੀਨ ਨਹੀਂ ਹੁੰਦਾ ਹਨਾ, ਸ਼ਾਮ ਤੱਕ ਬੰਦਾ ਥੱਕ ਜਾਂਦਾ ਕੰਮ ਕਰਦਾ ਕਰਦਾ। ਆਹ ਲਓ ਜੀ, ਇਹ ਮੋਡਲ ਦਾ ਤੁਸੀਂ ਡਿਜ਼ਾਈਨ ਦੇਖੋ ਤੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੱਖਰੀ ਦਿਖਾਉਣੀ ਹੈ। ਆਹ ਲਓ ਜੀ, ਇਹਦੇ ਵਿੱਚ ਚੈੱਕ ਡੱਬੀ ਬਣੀ ਹੋਈ ਹੈ, ਬਹੁਤ ਹੀ ਸੋਹਣੀ ਇੱਕ ਯੂਨੀਕ ਜਿਹੀ ਆਈਟਮ ਹੈ ਤੇ ਬਹੁਤ ਹੀ ਸੋਹਣਾ ਇਹਦੇ ਵਿੱਚ ਡਿਜ਼ਾਈਨ ਹੈ। ਤੇ ਆਪਾਂ ਇੱਕ ਸੂਟ ਤੁਹਾਨੂੰ 800 ਦਾ ਦਿਆਂਗੇ ਤੇ ਦੋ ਸੂਟ ਤੁਹਾਨੂੰ 1500 ਦੇ ਦਿਆਂਗੇ। ਤੇ ਇਹੋ ਜਿਹੇ ਡਿਜ਼ਾਈਨ ਤੁਸੀਂ ਕਿਤੇ ਵੀ ਜਾਇਓ, ਤੁਹਾਨੂੰ ਇੰਡੀਆ ਦੇ ਵਿੱਚ ਕਿਤੋਂ ਵੀ ਨਹੀਂ ਮਿਲਣੇ। ਬਹੁਤ ਹੀ ਸੋਹਣੇ ਡਿਜ਼ਾਈਨ ਆਪਣੇ ਕੋਲੇ ਆਏ ਨੇ। ਤੇ ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਆ, ਮੈਚਿੰਗ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ, ਉਹ ਸਾਡੇ ਕੋਲੇ ਆਲ ਓਵਰ ਦੇ ਵਿੱਚ ਵੀ ਹੈ। ਆਹ ਲਓ ਜੀ, ਇਹ ਮੈਂ ਆਲ ਓਵਰ ਸੂਟ ਵੀ ਬਹੁਤ ਪਿਆਰਾ ਲੱਗੂਗਾ। ਮੈਚਿੰਗ ਤਾਂ ਬਹੁਤ ਪਿਆਰੀ ਹੈ ਹੀ ਹੈ। ਮੈਚਿੰਗ ਤਾਂ ਸਾਨੂੰ ਲਾਉਣ ਨਹੀਂ ਦਿੰਦਾ ਕਸਟਮਰ। ਜਦੋਂ ਅਸੀਂ ਮੈਚਿੰਗ ਲਾ ਦਿੰਦੇ ਆ, ਫਟਾਫਟ ਸਾਡੀ ਮੈਚਿੰਗ ਜਿਹੜੀ ਹੈਗੀ ਹੈ sale ਹੋ ਜਾਂਦੀ ਹੈ। ਸਾਡੇ ਰੇਟਾਂ ਦਾ ਇਸ ਕਰਕੇ ਫਰਕ ਹੁੰਦਾ ਕਿਉਂਕਿ ਸਾਡੇ ਕੋਲੇ ਹਰ ਇੱਕ ਵੱਖਰੀ ਵੈਰਾਈਟੀ ਹੁੰਦੀ ਹੈ ਤੇ ਵੱਖਰੇ ਡਿਜ਼ਾਈਨ ਹੁੰਦੇ ਆ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਵਾਲੇ ਡਿਜ਼ਾਈਨ ਦਿਖਾ ਦਿਆਂ।
ਇਹ ਵੀ ਖਾਦੀ ਦੇ ਵਿੱਚ ਆ ਗਿਆ। ਇਹ ਹੈਗਾ ਖਾਦੀ ਸਟੱਫ ਤੇ ਸਾਰਾ ਸਟੱਫ ਤੁਹਾਨੂੰ ਰਿਓਨ ਦਾ ਹੀ ਮਿਲੂਗਾ। ਆਹ ਲਓ ਜੀ, ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਇਹਦਾ ਡਿਜ਼ਾਈਨ ਹੈ ਤੇ ਬਹੁਤ ਹੀ ਇੱਕ ਘੈਂਟ ਜਿਹੀ ਲੁੱਕ ਹੈ ਸੂਟ ਦੀ। ਆਲ ਓਵਰ ਲੈਣਾ ਤੁਹਾਡੀ ਚੋਇਸ ਹੋਊਗੀ, ਮੈਚਿੰਗ ਲੈਣਾ ਤੁਹਾਡੀ ਚੋਇਸ ਹੋਊਗੀ। ਆਹ ਲਓ, ਮਾੜਾ ਜਿਹਾ ਇੱਧਰ ਇਹਨੂੰ ਇਕੱਠੇ ਕਰਿਓ, ਇਹ ਲੰਪ ਜੇ ਫਿਰ ਮੇਰੇ ਕੋਲ ਲੋਟ ਨਹੀਂ ਆਉਣੇ। ਆਹ ਲਓ, ਇਹਨੂੰ ਨਾਲ ਦੀ ਨਾਲ ਸਮੇਟ ਦਿਓ, ਇੱਧਰ ਕਰ ਦਿਓ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਅਗਲਾ ਡਿਜ਼ਾਈਨ ਦਿਖਾਉਣੀ ਆ। ਇਹਦੀ ਵੀ ਮੈਚਿੰਗ ਹਾਲੇ ਤੱਕ ਮੈਂ ਤਿਆਰ ਨਹੀਂ ਕੀਤੀ। ਇਹਦਾ ਬਾਰਡਰ ਆ ਗਿਆ ਬਹੁਤ ਸੋਹਣਾ, ਇਹਨੂੰ ਤੁਸੀਂ ਫਰਾਕ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋਗੇ। ਆਹ ਲਓ ਜੀ, ਇਹ ਬਾਰਡਰ ਦੇ ਨਾਲ ਆਇਆ। ਇਹਦੇ ਵਿੱਚ ਸਲਵਾਰਾਂ ਆਪਾਂ ਪਿਸਤਾ ਟੋਨ ਦੀ ਸਲਵਾਰ ਲਾ ਸਕਦੇ ਹਾਂ, ਡਾਰਕ ਰਾਣੀ ਕਲਰ ਲਾ ਸਕਦੇ ਹਾਂ ਤੇ ਡਾਰਕ ਮਹਿਰੂਨ ਕਲਰ ਹੈ ਕਾਫੀ ਵਿੱਚ, ਆਪਾਂ ਉਹਦੇ ਕਿਸੇ ਵੀ ਸਲਵਾਰ ਦੇ ਨਾਲ ਆਪਾਂ ਕਸਟਮਾਈਜ਼ ਇਹਨੂੰ ਕਰਾ ਸਕਦੇ ਹਾਂ। ਤੇ ਸੂਟ ਆਪਾਂ ਤੁਹਾਨੂੰ 750 ਰੁਪਏ ਦਾ, ਜਦੋਂ ਤੁਸੀਂ ਦੋ ਸੂਟ ਲਓਗੇ ਤੁਹਾਨੂੰ 750 ਰੁਪਏ ਦਾ ਪਊਗਾ। ਜੇ ਤੁਸੀਂ ਇੱਕ ਸੂਟ ਲਓਗੇ ਤਾਂ ਆਪਾਂ ਤੁਹਾਨੂੰ 800 ਦਾ ਸੂਟ ਦੇਵਾਂਗੇ। ਆਹ ਲਓ ਜੀ, ਵੱਖਰਾ ਜਿਹਾ ਸੂਟ, ਜਿਹੜਾ ਸੂਟ ਤੁਹਾਡੇ ਪਾਇਆ ਹੋਊਗਾ ਉਹ ਸਿਰਫ ਤੁਹਾਡੇ ਹੀ ਪਾਇਆ ਹੋਊਗਾ, ਹੋਰ ਕਿਸੇ ਦੇ ਵੀ ਸੂਟ ਨਹੀਂ ਪਾਇਆ ਹੋਊਗਾ, ਕਿਉਂਕਿ ਇਹ ਵੱਖਰੇ ਡਿਜ਼ਾਈਨ ਹੈ, ਵੱਖਰੀ ਚੀਜ਼ ਹੈ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਮੈਚਿੰਗ ਵੀ ਦਿਖਾਈ ਸੀਗੀ। ਆਹ ਲਓ ਜੀ, ਇਹ ਸਟੱਫ ਇੰਨਾ ਪੋਲਾ ਤੇ ਇੰਨਾ ਸੌਫਟ ਹੈ। ਇਹਦੇ ਵਿੱਚ ਇੱਕ ਡੱਬੀ ਬਣੀ ਹੋਈ ਹੈ, ਤੁਸੀਂ ਦੇਖ ਲਓ, ਇਸ ਤਰ੍ਹਾਂ ਡੱਬੀ ਵਾਲਾ ਡਿਜ਼ਾਈਨ ਹੈ। ਇਹ ਡੱਬੀ ਬਣੀ ਹੋਈ ਹੈ ਤੇ ਡਿਜ਼ਾਈਨ ਆਪਾਂ ਆਫ ਵਾਈਟ ਨਾਲ ਇਹਨੂੰ ਮੈਚਿੰਗ ਕੀਤੀ ਹੋਈ ਹੈ। ਪੈਂਟ ਪਲਾਜੋ ਬਣਾ ਸਕਦੇ ਹੋ ਤੁਸੀਂ, ਕੋਟ ਸੈੱਟ ਬਣਾ ਸਕਦੇ ਹੋ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਅੱਜ ਦੇ ਸਟੱਫ ਦਿਖਾਉਣੀ ਹੈ ਨਾ, ਇਹਨੂੰ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ ਤੇ ਸੂਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ। ਇਹ ਸਾਰਿਆਂ ਦੇ ਵਿੱਚ ਕਸਟਮਾਈਜ਼ ਹੋ ਜਾਂਦਾ ਤੇ ਮੈਚਿੰਗ ਆਲ ਓਵਰ ਲੈਣਾ ਤੁਹਾਡੀ ਆਪਣੀ ਚੋਇਸ ਹੋਊਗੀ। ਇਹ ਵੀ ਸਟੱਫ ਬਹੁਤ ਸੋਹਣਾ ਸੀਗਾ ਤੇ ਰੇਂਜ ਅੱਜ ਸਾਰਿਆਂ ਦੀ ਇੱਕੋ ਹੀ ਰਹੂਗੀ। ਆ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਵਾਈਟ ਦੇ ਨਾਲ, ਤੁਸੀਂ ਇਹਨੂੰ ਆਫ ਵਾਈਟ ਦੇ ਨਾਲ ਤਿਆਰ ਕਰ ਸਕਦੇ ਹੋ ਸੂਟ ਨੂੰ। ਇਹਦੇ ਵਿੱਚ ਚਿਕਨ ਪਲਾਜੋ ਵੀ ਤੁਸੀਂ ਲਾ ਸਕਦੇ ਹੋਗੇ। ਤੇ ਆ ਲਓ ਜੀ, ਇਹ ਵੀ ਖਾਦੀ ਲਿਨਨ ਆ ਗਈ। ਸਾਰਾ ਜਿਹੜਾ ਅੱਜ ਦਾ ਸਟੱਫ ਆ ਪਿਓਰ ਮੋਡਾਲ ਦੇ ਵਿੱਚ ਸਟੱਫ ਦਿਆਂਗੇ ਤੁਹਾਨੂੰ। ਤੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਵੀ ਜਿਹੜੀ ਸਾਡੀ ਕੁਆਲਿਟੀ ਹੈ, ਸਾਡੇ ਗੁਰੂ ਨਾਨਕ ਵਾਲਿਆਂ ਦੇ ਰੇਟ ਜ਼ਰੂਰ ਫਰਕ ਹੁੰਦਾ, ਕਿਉਂਕਿ ਅਸੀਂ ਇੱਕ ਕੁਆਲਿਟੀ ਵੇਚਦੇ ਹਾਂ। 200-250 ਦਾ ਸੂਟ ਸਾਨੂੰ ਸਾਡੇ ਕੋਲੋਂ ਕਸਟਮਰ ਪਤਾ ਨਹੀਂ ਕੀ, ਬਾਬੇ ਨਾਨਕ ਦੀ ਕਿਰਪਾ, ਸਾਡੇ ਕੋਲੋਂ ਮੰਗ ਹੀ ਨਹੀਂ ਰਿਹਾ ਹੁੰਦਾ। ਸਾਡੇ ਕੋਲ ਅੱਛੀ ਕੁਆਲਿਟੀ ਦੇ ਸੂਟ ਆ, ਹਰ ਇੱਕ ਕਸਟਮਰ ਸਾਡੇ ਕੋਲੋਂ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਖੁਸ਼ ਹੁੰਦਾ ਹੈ। ਤੇ ਇਹਦੀ ਤੁਸੀਂ ਕੁਆਲਿਟੀ ਦੇਖੋ, ਬਹੁਤ ਹੀ ਇੱਕ ਇਹੋ ਜਿਹਾ ਸਟੱਫ ਤੁਹਾਨੂੰ ਕਿਤੋਂ ਨਹੀਂ ਮਿਲਣਾ, ਬਹੁਤ ਹੀ ਸੋਹਣਾ ਸਟੱਫ ਹੈ ਇਹ। ਤੇ ਇਹਦਾ ਤੁਸੀਂ ਮੈਚਿੰਗ ਹਜੇ ਮੈਂ ਤਿਆਰ ਨਹੀਂ ਕੀਤੀ, ਇਹਦਾ ਆਲ ਓਵਰ ਸਟੱਫ ਪਿਆ, ਤੁਸੀਂ ਆਲ ਓਵਰ ਲੈ ਸਕਦੇ ਹੋ ਤੇ ਵਾਈਟ ਦੇ ਨਾਲ ਤੁਸੀਂ ਇਹਦੀ ਮੈਚਿੰਗ ਵੀ ਲੈ ਸਕਦੇ ਹੋ ਸਾਡੇ ਕੋਲ। ਆਹ ਚੱਕਿਓ। ਆ ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿੰਦੇ ਹਾਂ ਅਗਲਾ ਡਿਜ਼ਾਈਨ।
ਮੈਂ ਅੱਜ ਤੁਹਾਨੂੰ ਅੱਧੀ ਵੈਰਾਈਟੀ ਦਿਖਾਈ ਹੈ, ਇਹਦੇ ਵਿੱਚ ਮੇਰੇ ਕੋਲ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਆਇਆ ਪਿਆ। ਆਪਾਂ ਅੱਧੇ ਡਿਜ਼ਾਈਨ ਤੁਹਾਨੂੰ ਇੱਕ ਵੀਡੀਓ 'ਚ ਦਿਖਾਏ, ਅੱਧੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਇਹਦੇ ਵਿੱਚ ਵੀ ਤੁਹਾਡੀ ਆਪਣੀ ਚੁਆਇਸ ਹੋਊਗੀ, ਮੈਚਿੰਗ ਕਰਨਾ, ਆਲ ਓਵਰ ਰੱਖਣਾ, ਉਹ ਤੁਹਾਡੀ ਆਪਣੀ ਚੁਆਇਸ ਹੋਊ। ਕਿਸੇ ਵੀ ਕਲਰ ਦੀ ਤੁਸੀਂ ਸਲਵਾਰ ਲਵਾ ਸਕਦੇ ਹੋ ਤੇ ਮੈਨੂੰ ਸਕਰੀਨਸ਼ਾਟ ਇਸੇ ਨੰਬਰ ਤੇ ਭੇਜ ਕੇ ਇਸੇ ਨੰਬਰ ਤੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਜਦੋਂ ਵੀ ਤੁਸੀਂ ਸੂਟ ਬਾਏ ਕਰਨਾ ਹੈ, ਅਸੀਂ ਪੇਮੈਂਟ ਜਿਹੜੀ ਹੈਗੀ ਹੈ, ਸਾਡੇ ਕੋਲ ਬਾਹਰਲਾ ਕਸਟਮਰ ਹੈਗਾ, ਅਸੀਂ ਵੈਸਟਰਨ ਯੂਨੀਅਨ ਰਾਹੀਂ ਵੀ ਪੇਮੈਂਟ ਲੈ ਲੈਂਦੇ ਹਾਂ ਤੇ ਰੀਆ ਰਾਹੀਂ ਵੀ ਅਸੀਂ ਪੇਮੈਂਟ ਹਾਸਲ ਕਰ ਲੈਂਦੇ ਹਾਂ। ਤੇ ਤੁਸੀਂ ਬਾਹਰ ਬੈਠੇ ਵੀ ਸਾਡੇ ਕੋਲੋਂ, ਸਾਡੇ ਬਹੁਤ ਸਾਰੇ ਕਸਟਮਰ ਨੇ ਜਿਹੜੇ ਸਾਡੇ ਕੋਲੋਂ ਸੂਟ ਮੰਗਾਉਂਦੇ ਨੇ ਤੇ ਨਾਲ ਅਸੀਂ ਸਟਿਚ ਕਰਕੇ ਵੀ ਦਿੰਦੇ ਹਾਂ। ਜਿਹੜੇ ਵੀ ਸੂਟ ਤੁਸੀਂ ਸਾਡੇ ਕੋਲੋਂ ਮੰਗਾਓਗੇ, ਅਸੀਂ ਤੁਹਾਨੂੰ ਸਟਿਚਿੰਗ ਕਰਕੇ ਵੀ ਦੇਵਾਂਗੇ ਤੇ ਲੈਸਾਂ ਵਗੈਰਾ ਲਾ ਕੇ ਵਧੀਆ ਸੂਟ ਰੈਡੀ ਕਰਕੇ ਦੇਵਾਂਗੇ। ਤੇ ਤੁਸੀਂ ਸਾਡੇ ਕੋਲੋਂ ਇਧਰੋਂ ਸੂਟ ਮੰਗਾਉਣੇ ਆ ਤਾਂ ਇਧਰੋਂ ਵੀ ਸਾਡਾ ਜਿਹੜਾ ਪਾਰਸਲ ਦਾ ਹੈਗਾ, ਅਸੀਂ ਉਹ ਪੋਸਟ ਆਫਿਸ ਰਾਹੀਂ ਕਰਦੇ ਹਾਂ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਸਟੱਫ ਆ ਗਿਆ ਕ੍ਰਸ਼ ਕਾਟਨ ਦੇ ਵਿੱਚ। 1200-1300 ਦਾ ਅੱਜ ਦਾ ਰੇਟ ਹੈ ਕ੍ਰਸ਼ ਕਾਟਨ ਦਾ। ਆਪਾਂ ਸਿਰਫ ਤੁਹਾਨੂੰ ਸੂਟ ਦੇਵਾਂਗੇ 800 ਦਾ ਇੱਕ ਤੇ 1500 ਦੇ ਦੋ। ਆਹ ਲਓ ਜੀ, ਸਟੱਫ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਸਟੱਫ ਹੈਗਾ ਜਿਵੇਂ ਪਿਓਰ ਚਨੌਨ ਦਾ ਸਟੱਫ ਹੁੰਦਾ ਨਾ, ਇਸ ਲੋਟ ਤੇ ਸਟੱਫ ਹੈ। ਤੇ ਤੁਹਾਨੂੰ ਸੂਟ ਕਲਾਸੀਕਲ ਜਿਹੇ ਅੱਜ ਮਿਲਣਗੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਸਾਰੇ ਬੁਟੀਕ ਸਟਾਈਲ ਹੀ ਸੂਟ ਨੇ ਇਹ। ਆਹ ਲਓ ਜੀ, ਚੱਕਿਓ। ਇਸ ਤੋਂ ਬਾਅਦ ਮੇਰਾ ਅਗਲਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਇਹਦਾ ਵੀ ਸਟੱਫ ਬਹੁਤ ਸੋਹਣਾ ਹੈ। ਇਹ ਵੀ ਐਟ ਏ ਟਾਈਮ ਹਜੇ ਆਪਾਂ ਨਾ ਇਹਦੀ ਮੈਚਿੰਗ ਲਾਈ ਹੈ, ਇਹ ਆਲ ਓਵਰ ਹੀ ਪਿਆ ਹੈਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਅਗਲਾ ਡਿਜ਼ਾਈਨ ਦਿੰਨੀ ਆ। ਆਹ ਲਓ ਜੀ, ਇਹ ਵਾਲੇ ਮੇਰੇ ਵਾਲੇ ਸਟੱਫ 'ਚ ਹੈ, ਜਿਹੜਾ ਸੂਟ ਮੈਂ ਪਾ ਰੱਖਿਆ ਉਸੇ ਸਟੱਫ ਦੇ ਵਿੱਚ ਇਹ ਸੂਟ ਹੈ। ਆਲ ਓਵਰ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। ਮੈਚਿੰਗ ਤਾਂ ਇਹਦੀ ਨਹੀਂ ਸੋਹਣੀ ਲੱਗਣੀ, ਇਹ ਵੈਸੇ ਆਲ ਓਵਰ ਸੂਟ ਬਹੁਤ ਸੋਹਣਾ ਲੱਗੂਗਾ। ਆਹ ਲਓ ਜੀ, ਕੱਪੜਾ ਇੰਨਾ ਸੋਹਣਾ, ਪਾਏ ਦਾ ਤੁਹਾਨੂੰ ਪਤਾ ਨਹੀਂ ਲੱਗਣਾ। ਤੇ ਰੇਂਜ ਰਹੂਗੀ ਇੱਕ ਸੂਟ ਦੀ 800 ਤੇ ਦੋ ਸੂਟ ਆਪਾਂ ਤੁਹਾਨੂੰ ਦੇਵਾਂਗੇ 1500 ਦੇ। ਆਹ ਲਓ ਜੀ, ਇਹ ਚੱਕਿਓ। ਇਸ ਤੋਂ ਬਾਅਦ ਆ ਮੈਂ ਤੁਹਾਨੂੰ ਓਪਨ ਕਰਕੇ ਦਿਖਾਈ ਦਿੱਤਾ ਸੀਗਾ, ਇਹਦਾ ਵੀ ਬਹੁਤ ਸੋਹਣਾ ਸਟੱਫ ਹੈ ਤੇ ਆਹ ਮੈਂ ਤੁਹਾਨੂੰ ਦਿਖਾਉਣੀ ਆ ਖੋਲ ਕੇ। ਆਹ ਲਓ ਜੀ, ਇਹਦੇ ਨਾਲ ਤੁਸੀਂ ਮੈਚਿੰਗ ਲਾਓਗੇ, ਬੇਬੀ ਪਿੰਕ ਸਲਵਾਰ ਲਾ ਕੇ, ਪੀਚ ਸਲਵਾਰ ਲਾ ਕੇ ਤੇ ਬਹੁਤ ਹੀ ਸੋਹਣੀ ਇਹ ਲੱਗਣੀ ਹੈ। ਆਲ ਓਵਰ ਸੂਟ ਵੀ ਬਹੁਤ ਸੋਹਣਾ ਲੱਗਣਾ ਡਾਰਕ, ਤੇ ਸਟੱਫ ਵੀ ਇਹ ਬਹੁਤ ਸੋਹਣਾ ਡੱਬੀ ਵਾਲਾ। ਦੇਖੋ ਤੁਸੀਂ, ਜ਼ੂਮ ਕਰਕੇ ਦਿਖਾਇਓ ਥੋੜਾ ਜਿਹਾ। ਬਹੁਤ ਹੀ ਸੋਹਣਾ ਸਟੱਫ ਹੈ, ਥੱਲੇ ਤੋਂ ਪਤਾ ਲੱਗਦਾ ਕੱਪੜੇ ਦਾ, ਤੁਹਾਨੂੰ ਪਾਏ ਦਾ ਨਹੀਂ ਪਤਾ ਲੱਗਦਾ। ਗਰਮੀ ਦੇ ਵਿੱਚ ਏਸੀ ਦਾ ਕੰਮ ਕਰਨਾ, ਬਹੁਤ ਹੀ ਸੋਹਣਾ ਸੂਟ ਹੈ ਇਹ। ਇਸ ਤੋਂ ਬਾਅਦ ਆਪਣਾ ਮੈਂ ਇਹਦੀ ਵੀ ਤੁਹਾਨੂੰ ਮੈਚਿੰਗ ਦਿਖਾਈ ਸੀਗੀ। ਆਹ ਲਓ ਜੀ, ਇਹ ਵੀ ਤੁਸੀਂ ਸਟੱਫ ਦੇਖੋ, ਬਹੁਤ ਹੀ ਸੋਹਣਾ ਸਟੱਫ ਹੈ ਇਹ।
ਕਿਉਂਕਿ ਭਾਰੇ ਬਹੁਤ ਨੇ, ਬਾਂਹ ਦੁਖਣ ਲੱਗ ਜਾਂਦੀ ਹੈ। ਆਹ ਲਓ ਜੀ, ਸਾਡੇ ਕੋਲੇ ਕਸਟਮਰ ਹੁੰਦਾ ਦਿਨੇ, ਸਾਨੂੰ ਕੱਟਣ ਦਾ ਟਾਈਮ ਨਹੀਂ ਲੱਗਦਾ। ਜਿਵੇਂ ਕਿ ਇੱਕ ਅੱਧਾ ਸੂਟ ਕਸਟਮਰ ਆਉਂਦਾ, ਅਸੀਂ ਉਹਨੂੰ ਕੱਟ ਕੇ ਦੇ ਦਿੰਦੇ ਆ ਵਿੱਚੋਂ, ਤੇ ਸਾਡਾ ਹੀ ਕਟਿੰਗ ਕਰਨ ਦਾ ਟਾਈਮ ਨਹੀਂ ਲੱਗਿਆ। ਆਹ ਲਓ ਜੀ, ਇਹਦਾ ਸੀਗਾ ਕਲਰ ਡਿਜ਼ਾਈਨ। ਇਹ ਤੁਹਾਨੂੰ ਮੈਚਿੰਗ ਸੂਟ ਵੀ ਤੁਹਾਨੂੰ ਮਿਲ ਜੂਗਾ ਤੇ ਆਲ ਓਵਰ ਵੀ ਤੁਹਾਨੂੰ ਮਿਲ ਜੂਗਾ। ਇਹ ਮੈਚਿੰਗ ਤੁਹਾਨੂੰ ਰੀਲਾਂ ਦੇ ਵਿੱਚ ਮਿਲਣਗੇ। ਇਸ ਤੋਂ ਬਾਅਦ ਆਹ ਵਾਲਾ ਡਿਜ਼ਾਈਨ ਜਿਹੜਾ ਮੈਂ ਸਭ ਤੋਂ ਪਹਿਲਾਂ ਦਿਖਾਇਆ ਸੀ, ਉਹਦੀ ਆਪਣੀ ਕਟਿੰਗ ਕਰਨ ਵਾਲੀ ਪਈ ਹੈ। ਉਹ ਸੂਟ ਵੀ ਸਾਡੇ ਕੋਲੋਂ ਤੁਸੀਂ ਕਿੰਨੇ ਮਰਜ਼ੀ ਕਟਵਾ ਸਕਦੇ ਹੋ। ਕੱਪੜਾ ਬੇਝਿਜਕ ਹੋ ਕੇ ਮੰਗਾਇਆ ਕਰੋ, ਕਿਉਂਕਿ ਸਾਡੇ ਕੋਲੇ ਵਧੀਆ ਇੱਕ ਅੱਛੀ ਕੁਆਲਿਟੀ ਦਾ ਕੱਪੜਾ ਹੁੰਦਾ ਹੈ। ਹਰ ਇੱਕ ਪੜ੍ਹਿਆ ਲਿਖਿਆ ਗਾਹਕ ਜਿਹੜਾ ਹੈਗਾ ਉਹ ਰੇਟ ਨਹੀਂ ਦੇਖਦਾ ਹੁੰਦਾ, ਉਹ ਕੁਆਲਿਟੀ ਦੇਖਦਾ ਹੁੰਦਾ। ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਆਪਣੇ ਕੋਲੇ ਵਧੀਆ ਸਟੱਫ ਹੁੰਦੇ ਨੇ, ਵਧੀਆ ਆਪਣੇ ਕੋਲੇ ਕੱਪੜਾ ਹੁੰਦਾ ਹੈ ਤੇ ਜਿਹੜੇ ਕਸਟਮਰ ਸਾਡੇ ਕੋਲੋਂ ਲੈ ਕੇ ਜਾਂਦੇ ਆ, ਉਹਨਾਂ ਨੂੰ ਬੜਾ ਵਿਸ਼ਵਾਸ ਹੈ ਸਾਡੇ ਤੇ, ਅਸੀਂ ਧੰਨਵਾਦ ਕਰਦੇ ਹਾਂ ਜੀ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਗਾਹਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ।